ਅੱਜ ਆਮ ਆਦਮੀ ਪਾਰਟੀ ਦੇ ਸੀਨੀਅਰ ਕ੍ਰਿਸਚਨ ਨੇਤਾ ਸਾਬਾ ਭੱਟੀ ਨੂੰ ਪਾਰਟੀ ਹਾਈ ਕਮਾਂਡ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਮਨਿਓਰਟੀ ਵਿੰਗ ਦਾ ਜਨਰਲ ਸਕੱਤਰ ਨਿਯੁਕਤ ਹੋਣ ਤੇ ਲੁਧਿਆਣਾ ਮੁਹੱਲਾ ਧਾਰੀਵਾਲ ਦੇ ਕੌਂਸਲਰ ਇੰਦਰਿਆਸ ਹੰਸ ਦੇ ਪ੍ਰਬੰਧਾਂ ਹੇਠ ਲੁਧਿਆਣਾ ਮੁਹੱਲਾ ਪਹੁੰਚਣ ਤੇ ਮੁਹੱਲਾ ਵਾਸੀਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਦੌਰਾਨ ਸਾਬਾ ਭੱਟੀ ਨੇ ਕਿਹਾ ਕਿ ਪਾਰਟੀ ਹਾਈ ਕਮਾਂਡ ਵੱਲੋਂ ਜੋ ਉਹਨਾਂ ਨੂੰ ਮਨਿਓਰਟੀ ਵਿੰਗ ਦੇ ਜ਼ਿਲ੍ਹਾ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਇਸ ਜ਼ਿੰਮੇਵਾਰੀ ਨੂੰ ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ ਔਰ ਮਸੀਹ ਭਾਈਚਾਰੇ ਦੀਆਂ ਮੁਸ਼ਕਲਾਂ ਦਾ ਹੱਲ ਕਰਵਾਉਣਗੇ। ਗੱਲਬਾਤ ਦੌਰਾਨ ਕੌਂਸਲਰ ਇੰਦਿਆਸ ਹੰਸ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਅੱਜ ਆਮ ਆਦਮੀ ਪਾਰਟੀ ਵੱਲੋਂ ਇੱਕ ਬਹੁਤ ਹੀ ਮਿਹਨਤੀ ਤੇ ਨੇਕ ਆਗੂ ਔਰ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਵਾਲੇ ਨੇਤਾ ਸਾਬਾ ਭੱਟੀ ਨੂੰ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਧੰਨਵਾਦ ਕਰਦੇ ਹਨ।
ਅ, ਦੇਖੋ ਜੀ, ਮੈਂ ਸਾਬਾ ਭੱਟੀ, ਹਲਕਾ ਕਾਦੀਆਂ ਤੋਂ, ਸ਼ਹਿਰ ਧਾਰੀਵਾਲ, ਪਿੰਡ ਫਤਿਹ ਨੰਗਲ ਤੋਂ। ਮੈਂ ਆਪਣੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ, ਜੋ ਸਾਡੇ ਸੀਐਮ ਸਾਹਿਬ ਦਿੱਲੀ ਅਰਵਿੰਦ ਕੇਜਰੀਵਾਲ ਜੀ ਦਾ, ਸੀਐਮ ਭਗਵੰਤ ਮਾਨ ਪੰਜਾਬ, ਮੈਂ ਭਗਵੰਤ ਮਾਨ ਸਾਹਿਬ ਦਾ ਵੀ ਦਿਲ ਤੋਂ ਧੰਨਵਾਦ ਕਰਦਾ ਵਾਂ ਕਿ ਸਾਡੇ ਜੋ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ, ਜਿਨ੍ਹਾਂ ਨੇ ਅੱਜ ਸਾਨੂੰ ਮਸੀਹ ਭਾਈਚਾਰੇ ਨੂੰ ਇੱਕ ਬੜੇ ਵੱਡਾ ਸਾਡਾ ਇੱਜ਼ਤ ਮਾਨ ਸਾਨੂੰ ਅੱਜ ਬਖਸ਼ਿਆ ਵਾ, ਜੋ ਸਾਡੇ ਮਨਿਓਰਟੀ ਵਿੰਗ ਦਾ ਡਿਸਟ੍ਰਿਕਟ ਗੁਰਦਾਸਪੁਰ ਦਾ ਮੈਨੂੰ ਜਿਹੜਾ ਵਾ ਜਨਰਲ ਸੈਕਟਰੀ ਲਗਾਇਆ ਗਿਆ ਵਾ। ਅਤੇ ਮੈਂ ਇੱਕ ਵਾਰ ਫੇਰ ਤੋਂ ਪਾਰਟੀ ਹਾਈ ਕਮਾਂਡ ਦਾ, ਆਮ ਆਦਮੀ ਪਾਰਟੀ ਦਾ ਦਿਲ ਤੋਂ ਮੈਂ ਧੰਨਵਾਦ ਕਰਦਾ ਵਾਂ। ਅੱਜ ਸਵੇਰ ਦਾ ਹੀ ਜਿਹੜਾ ਮੇਰਾ ਰੂਟ ਵਾ, ਸਾਡੇ ਮਸੀਹ ਭਾਈਚਾਰੇ ਦੇ ਵਿੱਚ ਬੜੀ ਇੱਕ ਖੁਸ਼ੀ ਪਾਈ ਜਾ ਰਹੀ ਆ। ਰਾਤ ਹੀ ਮੇਰਾ ਇੱਕ ਨੋਟੀਫਿਕੇਸ਼ਨ ਹੋਇਆ ਵਾ ਡਿਸਟ੍ਰਿਕਟ ਸੈਕਟਰੀ ਦਾ, ਅਤੇ ਅੱਜ ਜਦੋਂ ਮਸੀਹ ਭਾਈਚਾਰੇ ਦੇ ਸਾਡੇ ਭਰਾਵਾਂ ਨੂੰ ਪਤਾ ਲੱਗਾ ਵਾ, ਅਤੇ ਮੇਰੇ ਖਿਆਲ ਅੱਠ ਤੋਂ ਦਸ ਮੈਂ ਚਰਚਾਂ ਦੇ ਵਿੱਚ ਜਿਹੜੀ ਆ ਵਿਜ਼ਿਟਿੰਗ ਕੀਤੀ ਆ। ਅਤੇ ਅੱਜ ਮੇਰੇ ਭਰਾ ਐਮ ਸੀ ਇੰਦਰਿਆਜ ਜੀ ਲੁਧਿਆਣੇ ਮੁਹੱਲੇ ਤੋਂ, ਇਹਨੇ ਮੇਰੇ ਭਰਾ ਦਾ ਮੈਨੂੰ ਫੋਨ ਆਇਆ ਸੀ ਅਤੇ ਇਹਨਾਂ ਦੇ ਮਨ ਦੇ ਵਿੱਚ ਵੀ ਅੱਜ ਬੜੀ ਖੁਸ਼ੀ ਸੀ ਕਿ ਵੀ ਸਾਡੇ ਵੀ ਇੱਥੇ ਘਰ ਆਉਣਾ ਵਾ, ਅਤੇ ਅੱਜ ਮੈਂ ਆਇਆ ਵਾਂ ਅਤੇ ਇਹਨਾਂ ਨੇ ਬੜਾ ਵੱਡਾ ਇੱਕ ਅੱਜ ਮੇਰਾ ਜਿਹੜਾ ਵਾ ਇੱਜ਼ਤ ਮਾਣ ਕੀਤਾ ਵਾ। ਦੇਖੋ ਜੀ, ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਦੀ ਟੈਕਨੋਲੋਜੀ ਆ, ਉਹ ਸਾਡੇ ਮਸੀਹ ਭਾਈਚਾਰੇ ਦੇ ਪ੍ਰਤੀ ਜਿਹੜੀ ਬਹੁਤ ਵਧੀਆ ਵਾ, ਕਿਉਂਕਿ ਉਹਦਾ ਕਾਰਨ ਇੱਕ ਇਹ ਆ ਕਿ ਵੇਖੋ ਸਾਨੂੰ ਅੱਜ ਚੰਗੇ ਅਹੁਦਿਆਂ ਦੇ ਨਾਲ ਜਿਹੜਾ ਵਾ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਵਾਜਿਆ ਵਾ। ਅਤੇ ਜਿਹੜੀ ਗੱਲ ਸਰ ਤੁਸੀਂ ਕਰ ਰਹੇ ਹੋ, ਸਾਡੇ ਕ੍ਰਿਸਚਨ ਭਾਈਚਾਰੇ ਦੀ ਜਿੰਨੀਆਂ ਵੀ ਪਰੇਸ਼ਾਨੀਆਂ, ਜੋ ਵੀ ਉਹਨਾਂ ਦੀਆਂ ਪ੍ਰੋਬਲਮਸ ਨੇ, ਆਪਾਂ ਇਸ ਵਿਸ਼ੇ 'ਤੇ ਜਿਹੜਾ ਵਾ ਹੁਣ ਆਪਾਂ ਚੰਡੀਗੜ੍ਹ ਵੀ ਸਾਡੀ ਮੀਟਿੰਗ ਹੋਣੀ ਆ ਅਤੇ ਆਪਾਂ ਡਿਸਟ੍ਰਿਕਟ ਲੈਵਲ 'ਤੇ ਵੀ ਜਿਹੜਾ ਵਾ ਮੀਟਿੰਗਾਂ ਕਰਕੇ ਅਤੇ ਉਹਨਾਂ ਦਾ ਜਿਹੜਾ ਵਾ ਹੱਲ ਕੀਤਾ ਜਾਵੇਗਾ।
ਅ, ਸਰ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੀਰ ਨੂੰ ਬਹੁਤ ਵਧਾਈ ਦਿੰਦਾ ਆਪਣੇ ਵੱਲੋਂ ਤੇ ਆਪਣੇ ਪੂਰਾ ਵਾਰਡ ਦੇ ਲੁਧਿਆਣਾ ਮੁਹੱਲੇ ਦੇ ਨਿਵਾਸੀਆਂ ਦੇ ਵੱਲੋਂ, ਕਿਉਂਕਿ ਤਕਰੀਬਨ ਅੱਜ ਮੈਨੂੰ ਪਤਾ ਕਿ ਪੂਰਾ ਲੁਧਿਆਣਾ ਮੁਹੱਲਾ ਇਹਨਾਂ ਨੂੰ ਵਧਾਈ ਦੇਣ ਵਾਸਤੇ ਮੇਰੇ ਘਰ ਪਹੁੰਚਿਆ ਸੀਗਾ ਤੇ ਇਹਨਾਂ ਕੋਲ ਸਮਾਂ ਨਹੀਂ ਸੀਗਾ। ਮੈਂ ਫੇਰ ਵੀ ਇਹਨਾਂ ਨੂੰ ਰਿਕੁਐਸਟ ਕਰਕੇ ਇਹਨਾਂ ਕੋਲ ਸਮਾਂ ਲਿਆ ਕਿ ਭੱਟੀ ਸਾਹਿਬ, ਮੇਰਾ ਮੁਹੱਲੇ ਵਾਲੇ ਵੀ ਕਹਿ ਰਹੇ ਆ ਕਿ ਪਲੀਜ਼ ਉਹਨਾਂ ਨੂੰ ਬੁਲਾਓ ਤੇ ਅਸੀਂ ਉਹਨਾਂ ਦਾ welcome ਕਰਨਾ ਵਾ, ਕਿਉਂਕਿ ਇਹ 'ਚ ਸਰ ਪਾਰਟੀ ਬਾਜੀ ਕੁਛ ਨਹੀਂ। ਇੱਕ ਪਾਰਟੀ ਕੋਈ ਵੀ ਹੋਵੇ, ਇਨਸਾਨ ਜਿਹੜਾ ਉਹ ਕੰਮ ਕਰਨ ਵਾਲਾ ਹੋਣਾ ਚਾਹੀਦਾ। ਵੇਖੋ, ਇਹ ਵਧੀਆ ਕੰਮ ਕਰਦੇ ਸੀਗੇ, ਗਰੀਬਾਂ ਦੀਆਂ ਪੈਨਸ਼ਨਾਂ ਲਵਾਉਂਦੇ ਸੀਗੇ, ਰਾਸ਼ਨ ਦਿੰਦੇ ਸੀਗੇ। ਕਿਤੇ ਆ ਹੁਣ ਪਿੱਛੇ ਜੇ ਤੁਹਾਨੂੰ ਪਤਾ ਕਿ ਅ, ਹੜ੍ਹਾਂ ਦੀ ਸਮੱਸਿਆ ਕਿੰਨੀ ਸੀ, ਬੜੀ ਦੂਰ ਦੂਰ ਜਾ ਕੇ ਇਸ ਵੀਰ ਨੇ ਰਾਸ਼ਨ ਦਿੱਤਾ ਸੀਗਾ, ਠੀਕ ਹੈ, ਤੇ ਬੜੇ ਵਧੀਆ ਕੰਮ ਕਰੇ। ਕਿਸੇ ਵੀ ਪਾਰਟੀ 'ਚ ਕੋਈ ਵੀ ਨੁਮਾਇੰਦਾ ਹੋਵੇ, ਇਹ 'ਚ ਪਾਰਟੀ ਬਾਜੀ ਨਹੀਂ ਹੈ। ਕਿਸੇ ਵੀ ਪਾਰਟੀ 'ਚ ਕੋਈ ਨੁਮਾਇੰਦਾ ਵਧੀਆ ਕੰਮ ਕਰਦਾ ਵਾ, ਉਹਦਾ ਅਸੀਂ ਸਤਿਕਾਰ ਕਰਦੇ ਹਾਂ। ਬਾਕੀ ਸਾਡਾ ਵੀਰ ਅ, ਕ੍ਰਿਸਚਨ ਆਗੂ ਆ, ਤਕਰੀਬਨ ਸਾਡੇ ਮੁਹੱਲੇ 'ਚ ਕ੍ਰਿਸਚਨ ਲੋਕਾਂ ਨੇ ਬੜਾ ਇਹਨਾਂ ਦਾ welcome ਕੀਤਾ ਵਾ। ਅਸੀਂ ਵੀ ਬੜੇ ਐਕਸਾਈਟਡ ਸੀਗੇ, ਬੜੀ ਐਕਸਾਈਟਮੈਂਟ ਸੀਗੀ ਸਾਰਿਆਂ ਦੇ ਵਿੱਚ ਹੀ ਕਿ ਸਾਡਾ ਭਰਾ ਆ ਰਿਹਾ ਵਾ ਤਾਂ ਅਸੀਂ ਉਹਨਾਂ ਦਾ welcome ਕਰਨਾ ਵਾ। ਤਕਰੀਬਨ ਬੜੀ ਵੱਡੀ ਤਾਦਾਦ ਦੇ ਵਿੱਚ ਲੋਕ ਹਲੇ ਚਲੇ ਗਏ ਆ ਬਾਹਰ, ਬੜੀ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਇਹਨਾਂ ਆਣ ਕੇ welcome ਕੀਤਾ ਵਾ। ਤਾਂ ਅਸੀਂ ਚਾਹੁੰਦੇ ਹਾਂ ਕਿ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਵੇ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਉਹ ਕਾਂਗਰਸ ਦਾ, ਚਾਹੇ ਉਹ ਆਮ ਆਦਮੀ ਪਾਰਟੀ ਦਾ ਵਾ, ਪਰ ਇਨਸਾਨ ਵਧੀਆ ਹੋਣਾ ਚਾਹੀਦਾ। ਜਿਸ ਤਰ੍ਹਾਂ ਕਿ ਸਾਡੇ ਵੀਰ ਸਾਬਾ ਭੱਟੀ ਜੀ ਆ, ਇਨਸਾਨ ਵਧੀਆ ਹੋਣਾ ਚਾਹੀਦਾ, ਇਨਸਾਨ ਕੰਮ ਕਰਨ ਵਾਲਾ ਤੇ ਗਰੀਬਾਂ ਦੀ ਮਦਦ ਕਰਨ ਵਾਲਾ ਹੋਣਾ ਚਾਹੀਦਾ। ਤੇ ਇਸ ਵੀਰ ਨੇ ਬੜੀ ਮਦਦ ਗਰੀਬਾਂ ਦੀ ਕੀਤੀ ਆ। ਚਲੋ ਪਾਰਟੀ ਨੇ ਵੀ ਇਹੋ ਜਿਹੇ ਇਨਸਾਨ ਨੂੰ ਅੱਛਾ ਅਹੁਦਾ ਦਿੱਤਾ ਵਾ ਤਾਂ ਅਸੀਂ ਪਾਰਟੀ ਦਾ ਵੀ ਸਤਿਕਾਰ ਕਰਦੇ ਇਹਨਾਂ ਦੀ ਨਾ ਕਿ ਸਾਡੇ ਇੱਕ ਕ੍ਰਿਸਚਨ ਭਰਾ ਨੂੰ ਵਧੀਆ ਅਹੁਦਾ ਦਿੱਤਾ। ਤੇ ਬਾਕੀ ਆਪਣੇ ਮੁਹੱਲਾ ਨਿਵਾਸੀਆਂ ਦੇ ਵੱਲੋਂ ਇੱਕ ਵਾਰੀ ਫੇਰ ਮੈਂ ਸਾਬਾ ਭੱਟੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਇੱਥੇ ਆਉਣ ਤੇ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇਹਨਾਂ ਦੇ ਚਰਚਾਂ ਦੇ ਵਿੱਚ ਬੜੀਆਂ ਮੀਟਿੰਗਾਂ ਸੀਗੀਆਂ, ਅੱਜ ਬੜੇ ਪਾਸਟਰਾਂ ਨੇ ਨੂੰ ਬੁਲਾਇਆ ਸੀਗਾ, ਪਰ ਮੈਂ ਥੋੜ੍ਹਾ ਜਿਹਾ ਉਹਨਾਂ ਕੋਲ ਸਮਾਂ ਲੈ ਕੇ ਉਹਨਾਂ ਨੂੰ ਬੁਲਾਇਆ ਵਾ। ਤੇ ਮੇਰੇ ਵੱਲੋਂ ਇੱਕ ਵਾਰੀ ਮੇਰੇ ਮੁਹੱਲਾ ਨਿਵਾਸੀਆਂ ਵੱਲੋਂ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ।